ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਤੇ ਖਾਲਿਸਤਾਨ ਸਮਰਥਕ ਐਮਪੀ ਅੰਮ੍ਰਿਤਪਾਲ ਸਿੰਘ ਦਾ ਪਿੰਡ ਜੱਲੂਪੁਰ ਖੇੜਾ ਬਣਿਆ ਪੁਲਿਸ ਛਾਉਣੀ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਮੀਡੀਆ ਦੇ ਰੂਬਰੂ ਹੁੰਦੇ ਹੋਏ ਕਿਹਾ ਕਿ ਕੌਮੀ ਇਨਸਾਫ ਮੋਰਚੇ 'ਚ ਜਾਣ ਤੋਂ ਰੋਕਣ ਲਈ ਪੁਲਿਸ ਨੇ ਪਰਿਵਾਰ ਨੂੰ ਘਰ 'ਚ ਹੀ ਕੀਤਾ ਹੋਇਆ ਹੈ ਨਜ਼ਰਬੰਦ। ਭਾਰੀ ਦਲ ਬਲ ਨਾਲ ਪੁਲਿਸ ਨੇ ਅੰਮ੍ਰਿਤਪਾਲ ਦੀ ਰਹਾਇਸ਼ ਨੂੰ ਚਾਰੇ ਪਾਸੇ ਤੋਂ ਘੇਰਾ ਪਾਇਆ ਹੋਇਆ ਹੈ, ਪਰ ਪੁਲਿਸ ਦੇ ਉੱਚ ਅਧਿਕਾਰੀ ਦਾ ਪੱਖ ਸ਼ਾਇਦ ਤੁਹਾਨੂੰ ਵੀ ਹਜ਼ਮ ਨਾ ਹੋਵੇ। ਉਹਨਾਂ ਦਾ ਕਹਿਣਾ ਕਿ ਪੁਲਿਸ ਨੇ ਕਿਸੇ ਨੂੰ ਨਜ਼ਰਬੰਦ ਨਹੀਂ ਕੀਤਾ। ਅੰਮ੍ਰਿਤਪਾਲ ਦੇ ਘਰ ਕੁਝ ਪੁਲਿਸ ਵਾਲੇ ਚਾਹ ਪੀਣ ਲਈ ਬੈਠੇ ਜ਼ਰੂਰ ਹੋਣਗੇ। ਜੱਲੂਪੁਰ ਖੇੜਾ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇੱਦਾਂ ਦੇ ਆ, ਤੇ ਇਸ ਕਰਕੇ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਸਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਹੁਣ ਜੇ ਇਸ ਰੋਕਣ ਵਾਸਤੇ ਇੱਕ ਪਰਿਵਾਰ ਦੇ ਜਾਂ 5, 7, 10, 20 ਬੰਦਿਆਂ ਨੂੰ ਇੰਨੀ ਫੋਰਸ ਦੀ ਲੋੜ ਨਹੀਂ ਹੈ, ਤੇ ਵੇਖੋ ਕਿੱਦਾਂ ਇਹ ਫੋਰਸ ਇੰਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹਦੇ ਪੰਜਾਬ 'ਚ ਇੰਨਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ, ਉਹਦੇ ਵਾਸਤੇ ਤੁਸੀਂ ਇੰਨਾ ਐਫਰਟ ਕਰੋ ਤੇ ਕੁਛ ਲੋਕਾਂ ਨੂੰ ਕੋਈ ਥੋੜ੍ਹਾ ਸ਼ਾਹ ਹੋਵੇ। ਪਰ ਮੇਰਾ ਖਿਆਲ ਹੈ ਕਿ ਫੋਰਸ ਦੀ ਵੀ ਦੁਰਵਰਤੋਂ ਕਰ ਰਹੀ ਸਰਕਾਰ ਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਹੈ। ਇਹ ਕੌਮੀ ਇਨਸਾਫ ਮੋਰਚੇ 'ਚ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਤੇ ਅਸੀਂ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧ ਉਹਦਾ ਹਿੱਸਾ ਬਣੋ। ਤੇ ਮੇਰਾ ਖਿਆਲ ਹੈ ਕਿ ਸਰਕਾਰ ਇਹ ਬੁਖਲਾ ਗਈ, ਪਤਾ ਨਹੀਂ ਕੀ ਕਾਰਨ ਹੈ। ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ, ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ, ਤੇ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਲੋਕਤੰਤਰ ਹੈ, ਤੇ ਇਹ ਲੋਕਤੰਤਰ ਦੇ ਨਾਂ 'ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ, ਖੁਦ ਹੀ ਲੋਕਤੰਤਰ ਦਾ ਦੁਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ। ਪੁਲਿਸ ਆਈ ਕਾਹਦੇ ਵਾਸਤੇ? ਜਾਂ ਤੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ, ਤੇ ਜੇ ਸਾਡੇ 'ਤੇ ਕੋਈ ਹੋਰ ਕੋਈ ਗੁਨਾਹ ਵਾ ਤਾਂ ਸਾਨੂੰ ਅਰੈਸਟ ਕਰਨਾ ਸੀ। ਤੇ ਉਹਨੂੰ ਰਾਤੀਂ ਕਿਹਾ ਸੀ ਕਿ ਤੁਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜ਼ਿਆਦਾ ਸਾਨੂੰ ਚੁੱਕ ਕੇ ਕਿਤੇ ਸੁੱਟੋ। ਵੀ ਰਾਤ ਕਿੰਨੀ ਫੋਰਸ ਦੇ ਲੋਕ ਵੀ ਸਾਰੀ ਰਾਤ ਇਹੋ ਜਿਹੀ ਠੰਡ 'ਚ ਖੜ੍ਹੇ ਆ, ਸਾਨੂੰ ਤੇ ਉਹਨਾਂ 'ਤੇ ਵੀ ਇਹ ਦਰਸਾਉਂਦਾ ਕਿ ਵੱਡੇ ਲੋਕ ਤਾਂ ਉੱਥੋਂ ਆਰਡਰ ਦੇ ਕੇ ਚੁੱਪਚਾਪ ਸੌਂ ਜਾਂਦੇ ਆ, ਤੇ ਇਹ ਕਿ ਬਹੁਤ ਇਹ ਧੱਕਾ ਵਾ। ਇਹ ਡੀਐਸਪੀ ਬਾਬਾ ਕਾਲਾ ਸਾਹਿਬ ਸੀਗੇ ਉਹਦੇ ਹੈੱਡ, ਤੇ ਉਹਨਾਂ ਦੇ ਥਰੂ ਹੀ ਉਹ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉੱਪਰੋਂ ਹਦਾਇਤ ਨਹੀਂ ਗਈ, ਅਜੇ ਤੱਕ ਤਾਂ ਅਸੀਂ ਤੁਹਾਨੂੰ ਬੰਦ ਰੱਖਾਂਗੇ, ਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ। ਮੀਟਿੰਗ 'ਚ ਤੇ ਇਹੋ ਹੀ ਗੱਲਬਾਤ ਹੋਈ, ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ।
ਕਦੋਂ ਤੱਕ?
ਹੈਂ, ਉਹ ਕਹਿੰਦੇ ਜਿੰਨਾ ਤੱਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ।
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ। ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ। ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਤੇ ਬਾਕੀ ਇੱਥੇ ਚੌਂਕ 'ਚ ਖੜੇ ਹਾਂ। ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
ਦਾ ਨਜ਼ਰਬੰਦ Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਅੰਮ੍ਰਿਤਪਾਲ ਸਿੰਘ ਦੇ ਫਾਦਰ?
ਐਸਾ ਕੁਛ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ ਤਾਂ।
ਨਹੀਂ, ਪੁਲਿਸ ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ ਉਹਦੇ ਸ਼ਾਰਟ ਸਾਈਡ।
ਨਹੀਂ, ਉਹ ਤੇ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਛ ਨਹੀਂ। ਅਫਸਰ ਤੇ ਦੇਖੋ ਸਾਰੇ ਬਾਹਰ ਹੈ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਕਿਹਾ ਹੈ।
ਉਹਨਾਂ ਨੂੰ ਲੱਗਦਾ ਹੋਏਗਾ, ਵੈਸੇ ਐਜ਼ ਸੱਚ ਕੋਈ ਨਹੀਂ ਹੈਗਾ ਸਾਨੂੰ, ਕੋਈ ਐਜ਼ ਸੱਚ ਕੋਈ ਨਹੀਂ ਹੈ।
ਹਾਂਜੀ।